ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ, ਪਵਨ ਸੁਤ ਹਨੂਮਾਨ ਕੀ।
ਹਾਂਜੀ ਭਾਜੀ, ਤੁਸੀਂ ਜਿਹੜੀ ਆਗਾਜ਼ ਕਰਨ ਜਾ ਰਹੇ ਹੋ ਅੱਜ ਰਿਹਰਸਲ ਦਾ, ਕਿਵੇਂ ਕੀ ਕਹਿਣਾ ਚਾਹੁੰਦਾ ਰਾਮਲੀਲਾ ਦੀ?
ਇਹ ਅਸੀਂ ਹਰ ਸਾਲ ਦੀ ਤਰ੍ਹਾਂ ਜਿਹੜਾ ਸਾਡਾ ਰਾਮਲੀਲਾ ਆਪਾਂ ਕਰਵਾਉਂਦੇ ਹਾਂ ਸਾਰੇ ਚਮਕੌਰ ਦੇ ਸਹਿਯੋਗ ਨਾਲ। ਅੱਜ ਅਸੀਂ ਜੋ ਝੰਡਾ ਰਸਮ ਹੁੰਦੀ ਸਾਡੀ ਰਾਮਲੀਲਾ ਥੋੜ੍ਹੇ ਦਿਨ ਪਹਿਲਾਂ, ਅੱਜ ਤੋਂ ਅਸੀਂ ਪੂਰੇ ਚਮਕੌਰ ਸਾਹਿਬ ਦੀ ਉਗਰਾਹੀ ਕਰਦੇ ਹਾਂ ਤੇ ਸਾਰਿਆਂ ਦੇ ਸਹਿਯੋਗ ਨਾਲ ਰਾਮਲੀਲਾ ਹੁੰਦੀ ਹੈ ਹਰ ਸਾਲ। ਬਾਈ ਤਰੀਕ ਤੋਂ ਸਟਾਰਟ ਹੈ ਜੀ ਰਾਮਲੀਲਾ ਤੇ ਅੱਜ ਅਸੀਂ ਝੰਡਾ ਚੜ੍ਹਾ ਦਿੱਤਾ ਜੀ।
ਅੱਜ ਤੋਂ ਤੁਹਾਡੀ ਰਿਹਰਸਲਾਂ ਸ਼ੁਰੂ ਹੋ ਜਾਣੀਆਂ?
ਅੱਜ ਤੋਂ ਸਾਡੀ ਰਿਹਰਸਲ ਵੀ ਸ਼ੁਰੂ ਹੋ ਜਾਣੀ ਹੈ ਜੀ।
ਹੂੰ।
ਹਾਂਜੀ।
ਠੀਕ ਜੀ, ਜਿਹੜਾ ਅੱਜ ਝੰਡੇ ਦੀ ਰਸਮ ਅਦਾ ਕੀਤੀ ਗਈ ਹੈ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ, ਪਵਨ ਸੁਤ ਹਨੂਮਾਨ ਕੀ ਜੈ।
ਹਾਂਜੀ, ਕੀ ਕਹਿਣਾ ਚਾਹ ਰਹੇ ਹੋ?
ਅੱਜ ਅਸੀਂ ਸ਼੍ਰੀ ਰਾਮਾ ਡ੍ਰਾਮਾ ਟਿਕ ਕਲੱਬ ਸ਼੍ਰੀ ਚਮਕੌਰ ਸਾਹਿਬ ਦੇ ਸਮੂਹ ਮੈਨੇਜਿੰਗ ਕਮੇਟੀ ਦੇ ਮੈਂਬਰ ਅਤੇ ਐਕਟਰ ਮੈਂਬਰਾਂ ਦੇ ਵੱਲੋਂ ਰਾਮਲੀਲਾ ਗਰਾਊਂਡ ਦੇ ਵਿੱਚ ਝੰਡੇ ਦੀ ਰਸਮ ਹੈ ਜਿਹੜੀ ਉਹ ਅਦਾ ਕੀਤੀ ਗਈ ਹੈ, ਕਿਉਂਕਿ ਰਾਮਲੀਲਾ ਸ਼ੁਰੂ ਹੋਣ ਤੋਂ ਪਹਿਲਾਂ ਹਰ ਸਾਲ ਅਸੀਂ ਝੰਡੇ ਦੀ ਰਸਮ ਹੈ ਜਿਹੜੀ ਉਹ ਅਦਾ ਕਰਦੇ ਹਾਂ। ਝੰਡੇ ਦੀ ਰਸਮ ਹੈ ਜਿਹੜੀ ਅੱਜ ਅਦਾ ਹੋ ਗਈ ਤੇ ਅੱਜ ਤੋਂ ਹੀ ਸਾਡੇ ਐਕਟਰ ਮੈਂਬਰਾਂ ਦੀ, ਸਾਡੇ ਡਾਇਰੈਕਟਰ ਸਾਹਿਬ ਰਕੇਸ਼ ਸਹਿਦੇਵ ਜੀ, ਉਹ ਡਾਇਰੈਕਟਰੀ ਦੇ ਤੌਰ ਦੇ ਉੱਤੇ ਕੰਮ ਕਰਨਗੇ ਅਤੇ ਆਪਣੇ ਐਕਟਰ ਮੈਂਬਰਾਂ ਨੂੰ ਸਿਖਲਾਈ ਦੇਣਗੇ। ਜਿਹੜੀ ਰਾਮਲੀਲਾ ਸਟੇਜ ਮੰਚਨ ਦਾ ਪ੍ਰੋਗਰਾਮ ਹੈ, ਉਹ ਬਾਈ ਤਰੀਕ ਤੋਂ, ਯਾਨੀ ਕਿ ਬਾਈ ਸਤੰਬਰ ਤੋਂ ਸ਼ੁਰੂ ਹੋ ਕੇ ਤਿੰਨ ਅਕਤੂਬਰ ਤੱਕ, ਦੁਸਹਿਰੇ ਤੋਂ ਦੂਜੇ ਦਿਨ ਤਿੰਨ ਅਕਤੂਬਰ ਤੱਕ ਸਟੇਜ ਮੰਚਨ ਹੈ ਜਿਹੜਾ ਉਹ ਇੱਥੇ ਚੱਲਿਆ ਚੱਲੇਗਾ। ਔਰ ਇਹ ਸਾਰਾ ਪ੍ਰੋਗਰਾਮ ਹੈ ਜਿਹੜਾ ਸਾਡੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ, ਸਾਡੇ ਐਕਟਰ ਮੈਂਬਰਾਂ ਦੇ ਸਹਿਯੋਗ ਨਾਲ ਅਤੇ ਸਾਡੀ ਮੈਨੇਜਮੈਂਟ ਕਮੇਟੀ ਦੇ ਜਿਹੜੇ ਸਮੂਹ ਮੈਂਬਰ ਹੈ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਦੋ ਹਜ਼ਾਰ ਪੱਚੀ ਦੇ ਵਿੱਚ ਰਾਮਲੀਲਾ ਸਟੇਜ ਮੰਚਨ ਦਾ ਪ੍ਰੋਗਰਾਮ ਹੈ ਜਿਹੜਾ ਉਹ ਕਰਾਇਆ ਜਾ ਰਿਹਾ ਹੈ। ਅਸੀਂ ਪਰਮਾਤਮਾ ਮੂਹਰੇ, ਉਸ ਭਗਵਾਨ ਰਾਮ ਮੂਹਰੇ ਇਹੀ ਅਰਦਾਸ ਕਰਦੇ ਹਾਂ, ਇਹੀ ਬੇਨਤੀ ਕਰਦੇ ਹਾਂ ਕਿ ਸਾਡਾ ਇਹ ਜਿਹੜਾ ਪ੍ਰੋਗਰਾਮ ਹੈ ਨਿਰਵਿਘਨ ਸਿਰੇ ਚੜ੍ਹੇ। ਬੋਲ ਸਿਆਪਤੀ
ਰਾਮਚੰਦਰ ਮਹਾਰਾਜ ਕੀ ਜੈ।